ਸਰ, ਮੇਰੇ ਮਨ ਦੇ ਵਿੱਚ ਤਿੰਨ ਚਾਰ ਕੁ ਇਹਦੇ ਪੁਆਇੰਟ ਆ ਰਹੇ ਨੇ। ਆਪਾਂ ਪਹਿਲੇ ਪੁਆਇੰਟ ਦੇ ਉੱਤੇ ਸੁਨੀਲ ਜਾਖੜ ਜੀ ਦੀ ਹੁਣ ਤੁਸੀਂ ਸੁਣਾਈ ਹੈ, ਇਸੇ ਤੇ ਗੱਲ ਕਰਦੇ ਹਾਂ।
ਹਾਂ ਹਾਂ
ਸਰ, ਜਿਸ ਤਰ੍ਹਾਂ ਇਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ, ਜਾਂ ਜਿਵੇਂ ਇਹਨਾਂ ਨੇ ਕਿਹਾ ਮੈਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ, ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੱਕੇ ਪੈਰੀਂ ਕਰਨ ਦਾ ਇਹ ਇੱਕ ਮੈਨੂੰ ਸਾਜ਼ਿਸ਼ ਲੱਗਦੀ ਹੈ। ਹੋ ਸਕਦਾ ਇਹਨੂੰ ਵਾਪਸ ਕਰ ਲੈਣ ਜੀ।
ਸੁਨੀਲ ਜਾਖੜ ਦਾ ਅਸਤੀਫਾ ਵਾਪਸ ਹੋ ਜਾਊਗਾ?
ਨਹੀਂ, ਅਸਤੀਫਾ ਨਹੀਂ ਜੀ, ਉਹ ਜ਼ਮੀਨ ਦੀ ਐਕਸਚੇਂਜ ਹੋ ਸਕਦਾ ਹੈ।
ਨਾ ਦੇਣ।
ਹੋ ਸਕਦਾ ਐਕਸਚੇਂਜ ਵਾਪਸ ਹੋ ਕੇ ਸੁਨੀਲ ਜਾਖੜ ਨੂੰ ਵੱਡਾ ਕਰ ਦੇਣ, ਭਾਰਤੀ ਜਨਤਾ ਪਾਰਟੀ ਨੂੰ ਪੰਜਾਬੀਆਂ ਦੇ ਮਨ 'ਚ ਵੱਡਾ ਕਰ ਦੇਣ। ਇੱਕ ਲੀਡਰ ਆਪਦਾ ਸਥਾਪਿਤ ਕਰਨ ਵਾਸਤੇ ਇੱਕ ਆਪਦੀ ਜਿਹੜੀ ਮਤਲਬ
ਪਰ ਸੁਨੀਲ ਜਾਖੜ ਕਾਫੀ ਦੇਰ ਤੋਂ ਆਪਣੀ ਪਾਰਟੀ ਦੀ ਇੱਕ ਤਰੀਕੇ ਨਾਲ ਇੰਜ ਲੱਗ ਰਿਹਾ ਵਾ ਵੀ ਉਹ ਦਬੀ ਆਵਾਜ਼ 'ਚ ਆਲੋਚਨਾ ਕਰਦੇ ਰਹੇ ਆ, ਇਹ ਪਹਿਲੀ ਵਾਰੀ ਨਹੀਂ ਗੀ।
ਆਲੋਚਨਾ ਤਾਂ ਸਰ ਕਰਦੇ ਨੇ ਜੀ, ਪਰ ਜਿਸ ਤਰ੍ਹਾਂ ਦਾ ਇਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ ਜੀ, ਜਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਕਿਹਾ ਵੀ ਨਹੀਂ ਤਾਂ ਚਲੋ।
ਚਲੋ, ਬੜਾ ਵੈਲਿਡ ਪੁਆਇੰਟ ਹੈ ਤੁਹਾਡਾ। ਦੂਸਰੀ ਗੱਲ?
ਹਾਂਜੀ, ਦੂਸਰੀ ਸਰ ਵੀ ਇਸ ਤਰ੍ਹਾਂ ਲੱਗਦਾ ਵੀ ਜਿਹੜੀ ਕਿਸਾਨ ਅੰਦੋਲਨ ਕਰਕੇ ਪੰਜਾਬ ਤੇ ਹਰਿਆਣਾ ਦੀ ਇੱਕ ਸਾਂਝ ਬਣੀ ਹੈ, ਵੀ ਉਹਨੂੰ ਤੋੜਨ ਦਾ ਇਹ ਕਾਰਨ ਹੈ ਜੀ। ਤੀਜਾ ਵੀ ਜਿਹੜੀ ਪੰਜਾਬ ਤੇ ਹਰਿਆਣਾ ਵਿੱਚ ਕਿਸਾਨ ਬਣਿਆ ਉਹ ਹੈ ਜੀ। ਚੌਥਾ, ਪੰਜਾਬ 'ਚ ਜਿਹੜੀਆਂ ਨਵੀਆਂ ਮੰਡੀਆਂ ਪਾ ਕੇ ਜੀ, ਜਿਹੜਾ ਕਿ ਬਹੁਤ ਖਤਰਨਾਕ ਹੈ ਜੀ। ਨਾ ਤਾਂ ਹਾਲੇ ਤੱਕ ਇਹ ਪੰਜਾਬ ਅੰਦੋਲਨ ਦੀ ਹਾਰ ਭੁੱਲੇ ਨੇ ਜੀ, ਕੋਈ ਵੀ ਨਹੀਂ ਭੁੱਲਦਾ ਹੁੰਦਾ ਜੀ। ਦੇਖੋ, ਹਾਰ ਆਪਾਂ ਕਹੀਏ, ਜਿਹੜਾ ਸਮਰੱਥ ਹੁੰਦਾ ਉਹ ਤਾਂ ਭੁੱਲਦਾ ਹੀ ਨਹੀਂ ਹੁੰਦਾ। ਇੱਕ ਸਭ ਤੋਂ ਵੱਧ ਐਮਰਜੈਂਸੀ ਵੇਲੇ ਵੀ ਜਾਂ ਹੁਣ ਵੇਲੇ ਵੀ ਜੇ ਇਸ ਸਰਕਾਰ ਨੂੰ ਕੋਈ ਕਿਸੇ ਤਰ੍ਹਾਂ ਦਾ ਕਣ ਜਾਂ ਕੋਈ ਮਤਲਬ ਵਿਰੋਧ ਪੈਦਾ ਹੋ ਰਿਹਾ ਹੈ, ਕਿਤੋਂ ਵੀ ਲਾ ਲਓ, ਤਾਂ ਇਸ ਖਿੱਤੇ ਚੋਂ ਪੈਦਾ ਹੋ ਰਿਹਾ ਹੈ। ਇਸ ਖਿੱਤੇ ਨੂੰ ਇਹ ਇਹਨਾਂ ਦੀ ਬਹੁਤ ਮਾੜੀ ਮਨਸਾ ਲੱਗਦੀ ਹੈ ਜੀ ਇਸ ਖਿੱਤੇ ਪ੍ਰਤੀ। ਜਿਵੇਂ ਪਹਿਲਾਂ ਇੱਕ ਸ਼ਾਇਦ ਕੁਲਦੀਪ ਰਮਾਣਾ ਜੀ ਦਾ ਕਮੈਂਟ ਹੈ ਵੀ ਜਦੋਂ ਇੰਦਰਾ ਗਾਂਧੀ ਵਾਲਾ ਤੇ ਕਿਤੇ ਇਹ ਉਸ ਤਰ੍ਹਾਂ ਦੀ ਇਹ ਮਤਲਬ ਕਿਸੇ ਉਹ ਨਾ ਚਲਾ ਦੇਣ। ਦੇਖੋ, ਹੁਣ ਕੋਈ ਜਿਵੇਂ ਸ਼ਿਵਚਰਨ ਜੀ ਕਹਿ ਕੇ ਗਏ ਨੇ, ਉਹਨਾਂ ਨੇ ਤਾਂ ਥੋੜੇ ਲੋਕਾਂ ਦੀ ਗੱਲ ਕਹੀ ਹੈ, ਨਾ ਕੋਈ ਨੇਤਾ ਚਾਹੁੰਦਾ ਜੀ, ਸਾਰੀਆਂ ਬਾਤਾਂ ਨੇ ਜੀ, ਕੋਈ ਨਹੀਂ, ਕੋਈ ਪਾਰਟੀ ਨਹੀਂ ਚਾਹੁੰਦੀ ਜੀ, ਕੋਈ ਪਾਰਟੀ ਨਹੀਂ ਚਾਹੁੰਦੀ। ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ, ਸਾਰੇ ਨੇਤਾਵਾਂ ਦੇ, ਸਾਰੇ ਅਫਸਰਾਂ ਦੇ ਚੰਡੀਗੜ੍ਹ ਦੇ ਵਿੱਚ ਇੰਟਰਸਟ ਨੇ ਜੀ। ਇਹ ਤੇ ਜੇ ਤਾਂ ਕੋਈ ਮਾਸ ਮੂਵਮੈਂਟ, ਕੋਈ ਲੋਕ ਮੂਵਮੈਂਟ ਉੱਠ ਖੜੀ ਜੀ ਇਹਦੇ ਪ੍ਰਤੀ, ਤਾਂ ਇਹ ਹੋ ਸਕਦੀ ਹੈ ਜੀ। ਨਹੀਂ ਇੱਕ ਗੱਲਾਂ ਬਾਤਾਂ ਦੇ ਵਿੱਚ ਆਪਾਂ ਗੱਲ ਦੇ ਵਿੱਚ ਕਈ ਅੱਜ ਸਾਰਾ ਦਿਨ ਸੁਣਦੇ ਰਹੇ ਹਾਂ ਜੀ। ਇਹਦੇ ਵਿੱਚ ਕਹਿੰਦੇ ਇੱਕ ਭਾਰਤੀ ਜਨਤਾ ਪਾਰਟੀ ਨੂੰ ਕੋਰਟ ਦੇ ਵਿੱਚ ਪੁੱਛਿਆ ਚੰਦਰਚੂੜ ਜੀ ਚ ਵੀ ਤੁਸੀਂ ਜੰਮੂ ਕਸ਼ਮੀਰ ਦਾ ਉਹ ਕਦੋਂ ਕਰੋਗੇ ਚੋਣਾਂ?
ਉਹ ਕਹਿੰਦੇ ਵੀ ਕੋਈ ਨਾ ਕਰਾ ਦਾਂਗੇ ਜੀ। ਉਹ ਫਿਰ ਕਹੇ ਕਦੋਂ? ਕਹਿੰਦੇ ਵੀ ਕਰਾ ਦਾਂਗੇ। ਕਹਿੰਦੇ ਚੰਦਰਚੂੜ ਜੀ ਨੇ ਉੱਥੇ ਕਿਹਾ ਵੀ ਚੰਡੀਗੜ੍ਹ ਵਾਂਗੂ।
ਅੱਛਾ।
ਹਾਂ, ਵੀ ਚੰਡੀਗੜ੍ਹ ਵਾਂਗੂ ਕਰਾਉਂਗੇ। Thank you sir.
ਬਹੁਤ ਮਿਹਰਬਾਨੀ। ਸੋ ਜਗਦੇਵ ਸਿੰਘ ਮਾਨ ਦਾ ਵਿਚਾਰ ਆ ਕਿ ਸ਼ਾਇਦ ਇਹ ਬੜੀ ਗਹਿਰੀ ਸਾਜ਼ਿਸ਼ ਦੇ ਤਹਿਤ ਜੋ ਵੀ ਹੋ ਰਿਹਾ ਵਾ ਉਹ ਹੋ ਰਿਹਾ ਵਾ ਔਰ ਭਾਜਪਾ ਵੱਲੋਂ ਬਹੁਤ ਗਹਿਰੀ ਸਾਜ਼ਿਸ਼ ਰਚੀ ਜਾ ਰਹੀ ਹੈ। ਮਿਹਰਬਾਨੀ ਜਗਦੇਵ ਸਿੰਘ ਮਾਨ ਜੀ।